ਖੁੱਲੀ ਹੈ ਤੇ ਲਿਆ ਕੇ ਇੱਕ ਪੋਕਲੈਨ ਨਾਲ ਪੂਰਾ ਪਟਿਆਲਾ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਇਹ ਕਦੇ ਨਹੀਂ ਹੋ ਸਕਦਾ।
ਹਾਂ।
ਸਰਕਾਰ ਨੂੰ ਚਾਹੀਦਾ ਇਹ ਜੁਮਲੇ ਚੁਟਕਲਿਆਂ ਤੋਂ ਬਾਹਰ ਆ ਕੇ ਜ਼ਮੀਨੀ ਪੱਧਰ ਤੇ ਲੋਕਾਂ ਦੇ ਵਿੱਚ ਵਿਚਰੋ ਵਿਚਰੋ। ਦਿੱਲੀ ਵਾਲਿਆਂ ਨੇ ਨਹੀਂ ਤੁਹਾਨੂੰ ਵੋਟਾਂ ਪਾਈਆਂ ਜੀ, ਵੋਟਾਂ ਤੁਹਾਨੂੰ ਪੰਜਾਬ ਨੇ, ਪਟਿਆਲੇ ਸ਼ਹਿਰ ਨੇ ਪਾਈਆਂ ਨੇ। ਐਮਐਲਏ ਦੇ ਹੱਥ ਵੱਢੇ ਪਏ ਨੇ ਜੀ ਸਰਕਾਰ ਨੇ, ਸਰਕਾਰ ਕੋਲ ਹੈ ਕੁਝ ਨਹੀਂ, ਕਰਜ਼ਾ ਚੱਕ ਚੱਕ ਕੇ ਸਰਕਾਰ ਆਪਣੀ ਤਨਖਾਹਾਂ ਚਲਾ ਰਹੀ ਹੈ।
ਹੂੰ ਹਾਂ।
ਪਰ ਜ਼ਮੀਨੀ ਪੱਧਰ ਤੇ ਲੋਕਾਂ ਦੇ ਨਾਲ ਅੱਜ ਸਾਰੇ ਐਮਐਲਏ ਨੂੰ ਖੜਨਾ ਚਾਹੀਦਾ।
Arth T V Punjab ਦੇਖ ਰਹੇ ਹੋ, ਮੈਂ ਅਨੁਰਾਗ ਸ਼ਰਮਾ। ਦੋਸਤੋ, ਇਹ ਕਾਰਵਾਈ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਜਦੋਂ ਕਿ ਇਸ ਬਾਬਤ ਲਗਾਤਾਰ ਬਹੁਤ ਵਾਰ ਖਬਰਾਂ ਨਸ਼ਰ ਹੋਈਆਂ, ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ, ਬੜੀ ਵਾਰ ਲਾਈਵ ਕੀਤੇ ਗਏ, ਪਰ ਕਹਿੰਦੇ ਆ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ ਸੀ, ਉਹ ਸਾਬਿਤ ਹੁੰਦਾ। ਤੇ ਅੱਜ ਵੀ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ, ਤਸਵੀਰ ਤੁਸੀਂ ਦੇਖੋ, ਸਿਰਫ ਇੱਕ ਮਸ਼ੀਨ ਲਗਾ ਕੇ ਐਡੀ ਵੱਡੀ ਸਫਾਈ ਦਾ ਜ਼ਿੰਮਾ ਦਿੱਤਾ ਗਿਆ। ਇਹ ਇੱਕ ਮਸ਼ੀਨ ਕਿੰਨੇ ਦੇਰ ਦੇ ਵਿੱਚ ਇਹਨੂੰ ਸਾਫ਼ ਕਰੂਗੀ, ਇਹ ਵੱਡਾ ਸਵਾਲ ਹੈ। ਕੀ ਇੰਤਜ਼ਾਰ ਕੀਤਾ ਜਾ ਰਿਹਾ ਕਿ ਕੋਈ ਅਣਸੁਖਾਵੀ ਘਟਨਾ ਵਾਪਰੇ ਤੇ ਫਿਰ ਪ੍ਰਸ਼ਾਸਨ ਹਰਕਤ ਦੇ ਵਿੱਚ ਆਵੇ? ਕੀ ਇੱਥੇ ਅੱਜ ਚਾਰ ਮਸ਼ੀਨਾਂ, ਪੰਜ ਮਸ਼ੀਨਾਂ, ਵੀਹ ਮਜ਼ਦੂਰ ਨਹੀਂ ਲਗਾਏ ਜਾ ਸਕਦੇ ਸੀ? ਕੀ ਪ੍ਰਸ਼ਾਸਨ ਕੋਲ ਇਸ ਤਰ੍ਹਾਂ ਦੇ ਇੰਤਜ਼ਾਮ ਨਹੀਂ ਹੈ ਕਿ ਉਹ ਇਹ ਕੰਮ ਕਰ ਸਕੇ? ਫਿਰ ਉਹ ਕਹਾਵਤ ਦੀ ਗੱਲ ਕਰ ਲਈਏ ਕਿ ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ। ਇਹ ਗੱਲ ਕੋਈ ਅੱਜ ਦਾ ਬੂਟੀ ਉੱਗ ਕੇ ਨਹੀਂ ਆਈ, ਇਹ ਬੂਟੀ ਨੂੰ ਘੱਟੋ ਘੱਟ ਚਾਰ ਮਹੀਨੇ ਹੋ ਗਏ ਆ ਉੱਗੀ ਨੂੰ, ਤੇ ਲਗਾਤਾਰ ਲੋਕਾਂ ਵੱਲੋਂ ਵੀ ਕਿਹਾ ਜਾ ਰਿਹਾ ਸੀ, ਲਗਾਤਾਰ ਜਿਹੜੀ ਹੈ ਖਬਰਾਂ ਦੇ ਵਿੱਚ ਵੀ ਨਸ਼ਰ ਕੀਤਾ ਜਾ ਰਿਹਾ ਸੀ ਕਿ ਇਹ ਬੂਟੀ ਕਦੇ ਨਾ ਕਦੇ ਘਾਤਕ ਸਾਬਤ ਹੋ ਸਕਦੀ ਹੈ, ਕਿਉਂਕਿ ਹਲੇ ਮਾਨਸੂਨ ਟੱਪਿਆ ਹੀ ਸੀ, ਉਸ ਤੋਂ ਬਾਅਦ ਵੀ ਇਹਦੀ ਸਫਾਈ ਬਣਦੀ ਸੀ, ਪਰ ਕਿਤੇ ਵੀ ਸਫਾਈ ਨਹੀਂ ਕੀਤੀ ਗਈ। ਡਾਕਟਰ ਬਲਵੀਰ ਸਿਹਤ ਮੰਤਰੀ ਪੰਜਾਬ ਬੜੀ ਵਾਰ ਦੌਰਾ ਕਰ ਗਏ, ਐਮਐਲਏ ਪਟਿਆਲਾ ਬੜੀ ਵਾਰ ਦੌਰਾ ਕਰ ਗਏ, ਤੇ ਇੱਥੇ ਹੀ ਲੱਗਦਾ ਹੈ ਕਿ ਇਹਨਾਂ ਦੀ ਵੀ ਸੁਣੀ ਨਹੀਂ ਜਾਂਦੀ, ਕਿਉਂਕਿ ਇਸ ਦੇ ਬਾਬਤ ਸਿੱਧੇ ਤੌਰ ਤੇ ਐਮਐਲਏ ਸਨੌਰ ਹਰਮੀਤ ਸਿੰਘ ਪਠਾਨ ਮਾਜਰਾ ਆਪਣਾ ਦੁੱਖ ਦਰਦ ਦੱਸਦੇ ਹੋਏ ਨਜ਼ਰ ਆਏ। ਬੀਤੇ ਦਿਨੀ ਉਹਨਾਂ ਨੇ ਕਿਹਾ ਕਿ ਸਾਡੀ ਸੁਣਵਾਈ ਕਿਸੇ ਪਾਸੇ ਨਹੀਂ, ਅਸੀਂ ਦੋ ਸਾਲ ਤੋਂ ਲਿਖ ਕੇ ਦੇ ਰਹੇ ਹਾਂ। ਲੱਗਦਾ ਫਿਰ ਪਟਿਆਲਾ ਵਾਲੇ ਵਿਧਾਇਕ ਦੀ ਜਾਂ ਇੱਥੇ ਦੇ ਪ੍ਰਸ਼ਾਸਨ ਦੀ ਵੀ ਸੁਣਵਾਈ ਕਿਸੇ ਪਾਸੇ ਨਹੀਂ, ਇਹ ਵੀ ਲਿਖ ਕੇ ਦਿੰਦੇ ਹੋਣਗੇ, ਕਿਉਂਕਿ ਗੇੜੇ ਤਾਂ ਬੜੇ ਮਾਰੇ ਆ। ਪਰ ਅਫਸੋਸ ਇਸ ਗੱਲ ਦਾ ਹੈ ਕਿ ਸਿਹਤ ਮੰਤਰੀ ਜਦੋਂ ਖੁਦ ਗੇੜਾ ਮਾਰਦੇ ਆ, ਬੜੀ ਚਿੰਤਾ ਵਿਅਕਤ ਕਰਦੇ ਆ, ਲਗਾਤਾਰ ਉਹਨਾਂ ਨੇ ਇੱਥੇ ਇੱਥੇ ਵੱਡੀ ਨਦੀ ਦੇ ਗੇੜੇ ਮਾਰੇ ਆ, ਕਈ ਵਾਰ ਉਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਝਿੜਕਿਆ ਵੀ ਹੈ, ਪਰ ਕਾਰਵਾਈ ਨਹੀਂ ਹੋਈ। ਇਹ ਕਾਰਵਾਈ ਅੱਜ ਜਿਹੜੀ ਹੋ ਰਹੀ ਹੈ, ਇਸ ਦੇ ਉੱਤੇ ਲੋਕ ਸਵਾਲ ਕਰ ਰਹੇ ਹੈ ਕਿ ਅੱਜ ਕਿਉਂ ਕਾਰਵਾਈ ਕੀਤੀ ਜਾ ਰਹੀ ਹੈ, ਉਹ ਵੀ ਕੀ ਕਾਰਵਾਈ ਕੀਤੀ ਜਾ ਰਹੀ ਹੈ? ਇੱਕ ਮਸ਼ੀਨ ਲਗਾਈ ਗਈ ਹੈ, ਇਹ ਮਸ਼ੀਨ ਕਿੰਨਾ ਕੰਮ ਕਰ ਸਕਦੀ ਹੈ, ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿੰਨਾ ਕੰਮ ਕਰੂਗੀ। ਉਹ ਚਾਰ ਮਜ਼ਦੂਰ ਲਗਾਏ ਗਏ ਹੈ, ਚਾਰ ਮਜ਼ਦੂਰ ਕਿੰਨੀ ਦੇਰ ਦੇ ਵਿੱਚ ਇਹ ਸਫਾਈ ਕਰ ਸਕਣਗੇ, ਇਹ ਵੱਡਾ ਸਵਾਲ ਹੈ। ਕੀ ਇਹਨਾਂ ਕੋਲ ਪਹਿਲਾਂ ਇੰਤਜ਼ਾਮ ਨਹੀਂ ਸੀ ਜਾਂ ਪਹਿਲਾਂ ਇਹ ਕੰਮ ਨਹੀਂ ਕਰ ਸਕਦੇ ਸੀ? ਲੋਕ ਦੇਖੋ ਕਿਵੇਂ ਫਿਕਰ ਦੇ ਵਿੱਚ ਹੈ, ਫਿਕਰ ਕਿਉਂ ਨਾ ਹੋਵੇ। ਆ ਗੋਪਾਲ ਕਲੋਨੀ ਦੇ ਲੋਕ ਇੱਥੇ ਆਉਂਦੇ ਆ ਕਿਉਂਕਿ ਘਰ ਡੁੱਬੇ ਸੀ ਇਹਨਾਂ ਦੇ, ਸਮਾਨ ਡੁੱਬ ਗਿਆ ਸੀ, ਅੱਜ ਤੱਕ ਇਹਨਾਂ ਨੂੰ ਇੱਕ ਰੁਪਈਆ ਮੁਆਵਜ਼ਾ ਨਹੀਂ ਮਿਲਿਆ। ਗੱਲਬਾਤ ਕਰਦਾ ਵੀਰੇ, ਆਏ ਹੋ ਨਦੀ ਤੇ ਦੇਖ ਰਹੇ ਹੋ, ਮੈਂ ਸਮਝਦਾ ਵੀ ਚਿੰਤਾ ਬੜੀ ਹੈ ਲੋਕਾਂ ਨੂੰ, ਕੀ ਕਹੋਗੇ ਇਸ ਦੇ ਬਾਰੇ?
ਅਨੁਰਾਗ ਜੀ, ਹਲੇ ਦੋ ਹਜ਼ਾਰ ਤੇਈ ਤੋਂ ਲੋਕ ਨਹੀਂ ਉੱਠ ਸਕੇ ਸੀਗੇ, ਜਿਹੜਾ ਇਹ ਦੋ ਹਜ਼ਾਰ ਪੱਚੀ ਦਾ ਸਰਕਾਰ ਦੀ ਨਾਕਾਮੀਆਂ ਕਰਕੇ ਮਾਝਾ ਸਾਰਾ ਡਬੋਤਾ, ਹੁਣ ਮਾਲਵੇ ਦੀ ਤਿਆਰੀ ਕਰੀ ਬੈਠੇ ਨੇ।
ਹਾਂ, ਹੂੰ ਹਾਂ।
ਪ੍ਰਸ਼ਾਸਨ ਅੱਖਾਂ ਮੀਚ ਕੇ ਬੰਦ ਅੱਖਾਂ ਨਾਲ ਸੁੱਤਾ ਪਿਆ। ਲੋਕ ਇੱਥੇ ਪੰਦਰਾਂ ਦਿਨ ਤੋਂ ਕਹਿ ਰਹੇ ਨੇ ਵੀ ਆਹ ਡਰੇਨ ਦੀ ਸਫਾਈ ਕਰਾ ਦਿਓ, ਪਰ ਕੋਈ ਸਰਕਾਰ ਦੇ ਨੇੜੇ ਤੇੜੇ ਜੂੰ ਨਹੀਂ ਰੋਕਦੀ। ਆ
ਜਿਹੜੀ ਅੱਜ ਸਫਾਈ ਸ਼ੁਰੂ ਹੋਈ ਹੈ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਇੱਕ ਤੁਹਾਨੂੰ ਦੱਸਣਾ ਚਾਹੀਦਾ ਜੀ, ਜਦੋਂ ਪੰਜਾਬ 'ਚ ਵੋਟਾਂ ਆਉਂਦੀਆਂ ਆਹ ਦਿੱਲੀ ਦੇ ਭਈਏ ਜਿੰਨੇ ਆ ਕੇਜਰੀਵਾਲ ਟੋਲਾ, ਇਹ ਸਾਰਾ ਉੱਠ ਕੇ ਪੰਜਾਬ ਖੜਾ ਹੋ ਜਾਂਦਾ।
ਹਾਂ। ਹੂੰ ਜੀ।
ਅੱਜ ਉਹ ਕਿੱਥੇ ਆ? ਕੋਈ ਪੰਜਾਬ 'ਚ ਤੁਹਾਨੂੰ ਦਿਖਦਾ ਹੀ ਹੈ ਕੋਈ ਇਹਨਾਂ ਦੀ ਲੀਡਰਸ਼ਿਪ ਜਿਹੜੀ ਕੋਈ ਇੱਥੇ ਕੋਈ ਕੰਮ ਕਰ ਰਹੀ ਹੋਵੇ ਜ਼ਮੀਨੀ ਪੱਧਰ ਤੇ ਜੀ?
ਹਾਂ।
ਸੰਸਥਾਵਾਂ ਜਿਹੜੀਆਂ ਹੈਗੀਆਂ ਨੇ ਪੰਜਾਬ ਦੀਆਂ, ਪੰਜਾਬ ਦਾ ਭਾਈਚਾਰਾ ਇੱਕ ਦੂਜੇ ਦੇ ਨਾਲ ਖੜ ਰਿਹਾ, ਸਰਕਾਰ ਨਹੀਂ ਕਿਸੇ ਦੇ ਨਾਲ ਖੜ ਰਹੀ ਜੀ।
ਹੂੰ
ਲੋਕ ਤੰਗ ਨੇ।
ਪੰਜਾਬੀ ਤਾਂ ਦੇਖੋ, ਪੰਜਾਬੀਆਂ ਦੀ ਜੇ ਗੱਲ ਕਰ ਲਈਏ, ਉਹ ਤਾਂ ਆਪਣੇ ਪੰਜਾਬ ਨਾਲ ਖੜਨ ਗਈ, ਉਹ ਤਾਂ ਗੁਜਰਾਤ ਚਲੇ ਜਾਂਦੇ ਆ, ਉਹ ਤਾਂ ਤਮਿਲਨਾਡੂ ਚਲੇ ਜਾਂਦੇ ਆ, ਉਹਨਾਂ ਦੀ ਅਸੀਂ ਗੱਲ ਕਰਾਂਗੇ ਕਿਉਂਕਿ ਉਹ ਭਰਾ ਹੈ, ਉਹ ਤਾਂ ਆਪਣੇ ਭਰਾਵਾਂ ਨਾਲ ਖੜੇ ਆ, ਪਰ ਫਰਜ਼ ਕਿਹਦਾ ਬਣਦਾ?
ਫਰਜ਼ ਸਰਕਾਰਾਂ ਦਾ ਬਣਦਾ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਪਾ ਕੇ ਚੁਣਿਆ ਜੀ, ਉਹਨਾਂ ਦਾ ਬਣਦਾ ਵੀ ਆਹ ਚੀਜ਼ਾਂ ਨੂੰ, ਆਹ ਕਲੋਨੀ ਦੇ ਹਾਲ ਦੇਖੋ ਤੁਸੀਂ ਜਾ ਕੇ।
ਹਾਂ।
ਇਹ ਦੋ ਹਜ਼ਾਰ ਤੇਈ ਦੇ ਇਹੋ ਜਿਹੇ ਘਰ ਚੱਕ ਲਓ ਜਿਨ੍ਹਾਂ ਦੇ ਹਾਲ ਤੱਕ, ਜਿਨ੍ਹਾਂ ਦੇ ਘਰਾਂ 'ਚੋਂ ਪਾਣੀ ਆਇਆ ਸੀਗਾ, ਉਹਨਾਂ ਦੇ ਅੱਜ ਰੋਟੀ ਖਾਣ ਨੂੰ ਵੀ ਬੰਦਿਆਂ ਦੇ ਕੋਲ ਪੈਸੇ ਨਹੀਂ ਚਾਰ ਹੈਗੇ ਜੀ।
ਹੂੰ
ਇੱਕ ਇੱਕ ਵਾਰ ਜੇ ਹੜ੍ਹ ਆ ਜੇ ਬੰਦਾ ਦਸ ਸਾਲ ਖੜਾ ਨਹੀਂ ਹੁੰਦਾ ਹੈਗਾ।
ਬਿਲਕੁਲ, ਮੈਂ ਖੁਦ ਕਵਰੇਜ ਕੀਤੀ ਹੈ, ਲੋਕਾਂ ਦੇ ਬੈੱਡ, ਲੋਕਾਂ ਦੇ ਸੋਫੇ, ਘਰ, ਦਹੇਜ ਦਾ ਸਮਾਨ, ਵਿਆਹ ਵਾਸਤੇ ਇਕੱਠਾ ਕੀਤਾ ਸਮਾਨ ਵੀ ਹੜਿਆ।
ਸਰਕਾਰਾਂ ਨੂੰ ਆ ਅਸੀਂ ਪਿੱਛੇ ਜੇ ਇੱਕ ਸਾਡੇ ਇਲਾਕੇ ਦਾ ਸਾਡੇ ਇਲਾਕੇ ਦਾ ਇੱਕ ਹੈਗਾ ਆਮ ਆਦਮੀ ਪਾਰਟੀ ਦਾ ਲੀਡਰ, ਵੱਡਾ ਇਨਕਲਾਬੀ, ਤੇ ਉਹ ਦਿਖਦਾ ਹੀ ਕੋਈ ਨਹੀਂ ਹੈਗਾ ਜੀ।
ਹਾਂ।
ਕੋਈ ਦਿਖਦਾ ਤੁਹਾਨੂੰ ਪਟਿਆਲੇ ਦੇ ਵਿੱਚ?
ਇਹ ਜਿਹੜੀ ਇੱਕ ਮਸ਼ੀਨ ਲਾ ਕੇ ਸਫਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਇੱਕ ਮਸ਼ੀਨ ਨਾਲ ਸਫਾਈ ਹੋ ਜੂਗੀ?
ਬਾਈ ਜੀ ਕੁਛ ਵੀ ਨਹੀਂ ਹੋਣਾ।
ਹਾਂ
ਇਹ ਅੱਖਾਂ ਬੰਦ ਕਰਕੇ ਸਰਕਾਰ ਬੈਠੀ ਦੇਖ ਰਹੀ ਹੈ ਵੀ ਲੋਕ ਰੁੜਨ। ਇਹ ਹੜ੍ਹ ਉਦੋਂ ਤੱਕ ਆਉਣਗੇ ਜਦ ਤੱਕ ਇਹ ਜ਼ਮੀਨਾਂ ਕਾਰਪੋਰੇਟ ਨੂੰ ਨਹੀਂ ਜਾਂਦੀਆਂ। ਜਿੱਦਣ ਇਹ ਜ਼ਮੀਨਾਂ ਕਾਰਪੋਰੇਟ ਨੂੰ ਚਲੀਆਂ ਗਈਆਂ, ਇਹ ਹੜ੍ਹ ਵੀ ਬੰਦ ਹੋ ਜਾਣਗੇ ਜੀ।
ਹਾਂ। ਅੱਛਾ।
ਸਰਕਾਰਾਂ ਚਾਹ ਰਹੀਆਂ ਨੇ ਵੀ ਲੋਕ ਤਰਾਹ ਤਰਾਹ ਕਰਕੇ ਜ਼ਮੀਨਾਂ ਵੇਚਣ, ਕਹਿ ਦੇਣ ਵੀ ਸਾਡੇ ਵੱਸ ਤੋਂ ਬਾਹਰ ਹੈ ਜੀ।
ਹੂੰ ਮਤਲਬ ਰੋਕਥਾਮ ਤਾਂ ਹੀ ਨਹੀਂ ਕੀਤੀ ਜਾ ਰਹੀ ਵੀ ਜਿਹੜਾ ਲੈਂਡ ਪੂਲਿੰਗ ਪਾਲਿਸੀ ਫੇਲ ਹੋ ਗਈ ਹੈ, ਉਹ ਇਸ ਤਰ੍ਹਾਂ ਪਾਸ ਹੋਵੇ।
ਹਾਂਜੀ ਹਾਂਜੀ, ਇਹ ਇਹ ਫੇਲ ਹੋ ਗਿਆ। ਹੁਣ ਇਹ ਹੜ੍ਹਾਂ ਦੀ ਮਾਰ ਜਿਹੜਾ ਸਾਡੇ ਤੇ ਪੈ ਰਹੀ ਹੈ ਜੀ, ਇਹ ਸਾਰਾ ਇਸ ਚੋਂ ਤੀਹ ਪਰਸੈਂਟ ਜਿਹੜਾ ਹੈਗਾ ਕੁਦਰਤੀ ਆਫਤ ਦਾ, ਸੱਤਰ ਪਰਸੈਂਟ ਇਹ ਮੈਨ ਮੇਡ ਨੇ।
ਹੂੰ ਹੂੰ ਜੀ, ਇਹ ਵੱਡਾ ਤੁਸੀਂ ਜਿਹੜਾ ਨਿਸ਼ਾਨ, ਸਵਾਲੀਆ ਨਿਸ਼ਾਨ ਖੜਾ ਕਰਤਾ ਹੈ ਕਿ ਸੱਤਰ ਪਰਸੈਂਟ ਮੈਨ ਮੇਡ ਨੇ।
ਤੁਸੀਂ ਕੱਲ੍ਹ ਦਾ ਬਿਆਨ ਦੇਖੋ ਪਠਾਨ ਮਾਜਰਾ ਜੀ ਨੇ, ਉਹ ਬੰਦਾ ਦੇਖੋ ਜੱਟਾਂ ਵਾਲੀ ਗੱਲ ਜੱਟਾਂ ਵਾਲੀ ਕਰ ਗਿਆ ਜੀ।
ਹਾਂ
ਉਹ ਉਹਨੇ ਇਹੋ ਜਿਹਾ ਬਿਆਨ ਦਿੱਤਾ, ਬਾਨਵੇਂ ਚੋਂ ਇੱਕ ਕੁਲਦੀਪ ਧਾਲੀਵਾਲ ਖੜਿਆ ਜੀ, ਜਿਹੜਾ ਜ਼ਮੀਨੀ ਪੱਧਰ ਤੇ ਆਪਣੇ ਲੋਕਾਂ ਦੇ ਨਾਲ ਅੱਜ ਆਵਾਜ਼ ਚੱਕ ਰਿਹਾ, ਜਾਂ ਸਾਡਾ ਆਹ ਲੀਡਰ ਉੱਭਰ ਕੇ ਆਇਆ ਪਠਾਨ ਮਾਜਰਾ।
ਹਾਂ, ਬਿਲਕੁਲ ਬਿਲਕੁਲ। ਹਾਂ।
ਪਟਿਆਲੇ ਦੇ ਵਿੱਚ ਨੌ ਐਮ ਐਲ ਏ ਨੇ ਜੀ, ਨੌ ਐਮ ਐਲ ਏ ਦੇ ਵਿੱਚ ਤੁਸੀਂ ਦੇਖੋ ਪਟਿਆਲੇ ਦੀ ਸੜਕਾਂ ਕੋਈ ਚੱਕ ਲਓ, ਨਾਲੀਆਂ ਚੱਕ ਲਓ, ਗਲੀਆਂ ਚੱਕ ਲਓ, ਬੁਰਾ ਹਾਲ ਹੋਇਆ ਪਿਆ ਜੀ, ਸਾਰੇ ਪਾਸੇ ਬੁਰਾ ਹਾਲ।
ਹੂੰ ਜੀ। ਸੋ ਸੋ ਵਾਕਈ ਗੱਲ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ ਕਿ ਆਖਰ ਕਿਉਂ ਇਸ ਤਰ੍ਹਾਂ ਦੀ ਖਾਨਾ ਪੂਰਤੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂ ਇੱਕ ਮਸ਼ੀਨ ਲਗਾ ਕੇ, ਚਾਰ ਮਜ਼ਦੂਰ ਲਗਾ ਕੇ ਐਡੀ ਵੱਡੀ ਬੂਟੀ ਜਦੋਂ ਕਹਿੰਦੇ ਸਿਰ ਤੇ ਪਈ ਹੋਈ ਹੈ, ਕਿਸੇ ਵਕਤ ਵੀ ਕੁਝ ਵੀ ਹੋ ਸਕਦਾ। ਅੱਜ ਹਥਨੀ ਕੁੰਡ ਹੈ ਜਿਹੜਾ ਜਮਨਾ ਦਾ, ਉਹ ਵੀ ਖੋਲ ਦਿੱਤਾ ਗਿਆ। ਦਿੱਲੀ ਵਾਲੇ ਪਾਸੇ ਵੀ ਹੜ੍ਹ ਦੀ ਸਥਿਤੀ ਬਣਦੀ ਜਾ ਰਹੀ ਹੈ। ਮਾਝੇ ਦੀ ਮੈਂ ਗੱਲ ਕਰ ਲਾਂ, ਮਾਝਾ ਤੁਸੀਂ ਦੇਖ ਹੀ ਰਹੇ ਹੋ ਕੀ ਹਾਲਾਤ ਉੱਥੇ ਹੋਏ ਹੋਏ ਨੇ। ਸੋ ਬਹੁਤ ਸਾਰੇ ਲੋਕ ਮਦਦ ਲਈ ਅੱਗੇ ਆ ਰਹੇ ਆ, ਪਰ ਪਹਿਲ ਦੇ ਆਧਾਰ ਦੇ ਉੱਤੇ ਫਰਜ਼ ਜਿਹੜਾ ਸਰਕਾਰ ਦਾ ਬਣਦਾ ਹੁੰਦਾ, ਸਰਕਾਰ ਨੂੰ ਇੰਤਜ਼ਾਮ ਕਰਨੇ ਹੁੰਦੇ ਆ, ਸਰਕਾਰ ਨੇ ਆਪਣੀ ਪਬਲਿਕ ਦੀ ਜਿਨ੍ਹਾਂ ਤੋਂ ਵੋਟ ਲੈਂਦੇ ਆ ਉਹਦੇ ਲਈ ਇੰਤਜ਼ਾਮ ਕਰਨੇ ਹੁੰਦੇ ਆ। ਗੋਪਾਲ ਕਲੋਨੀ ਦੀ ਮੈਂ ਗੱਲ ਕਰ ਲਾਂ, ਨਾਲ ਗੋਪਾਲ ਕਲੋਨੀ ਪੈਂਦੀ ਹੈ ਪਰਲੇ ਪਾਸੇ। ਇੱਥੇ ਜ਼ਿਆਦਾਤਰ ਲੋਕ ਉਹੀ ਰਹਿੰਦੇ ਆ ਜਿਹੜੇ ਮਜ਼ਦੂਰੀ ਕਰਦੇ ਆ, ਉਹ ਸਵੇਰੇ ਕਮਾਉਂਦੇ ਆ ਤੇ ਸ਼ਾਮ ਨੂੰ ਰੋਟੀ ਖਾਂਦੇ ਆ। ਮਸਾਂ ਘਰ ਕੋਈ ਕਿਸ਼ਤਾਂ ਤੇ ਬਣਾਇਆ ਸੀ, ਕਿਸੇ ਨੇ ਕਿਵੇਂ ਬਣਾਇਆ ਸੀ, ਉਹ ਘਰ ਡੁੱਬ ਗਏ ਸੀ, ਉਹਨਾਂ ਦੇ ਫਰਨੀਚਰ ਡੁੱਬ ਗਏ ਸੀ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਮਰੀ ਹੋਈ ਕੁੱਕੜੀ ਦਾ ਵੀ ਮੈਂ ਮੁਆਵਜ਼ਾ ਦਿਆਂਗਾ, ਉਹਨਾਂ ਤੋਂ ਇਹਨਾਂ ਦੇ ਹੰਝੂ ਨਹੀਂ ਪੂੰਝੇ ਗਏ, ਉਹਨਾਂ ਤੋਂ ਮੁਆਵਜ਼ਾ ਨਹੀਂ ਦਿੱਤਾ ਗਿਆ। ਮਰੀ ਕੁੱਕੜੀ ਬੱਕਰੀ ਦਾ ਛੱਡ ਹੀ ਦਿਓ, ਜਿਨ੍ਹਾਂ ਦੇ ਲੋਕਾਂ ਨੇ ਧੀਆਂ ਦੇ ਲਈ ਦਹੇਜ ਜੋੜਿਆ ਸੀ, ਉਹ ਦਹੇਜ ਦਾ ਜਿਹੜਾ ਸਮਾਨ ਰੁੜ ਗਿਆ ਸੀ ਉਸ ਦਾ ਮੁਆਵਜ਼ਾ ਤੱਕ ਅੱਜ ਕਿਸੇ ਨੂੰ ਨਹੀਂ ਮਿਲਿਆ। ਇੱਥੇ ਗੋਪਾਲ ਕਲੋਨੀ ਕਲੋਨੀ ਵਾਲੇ ਬੜੇ ਖੜੇ ਹੋਣਗੇ, ਮੈਂ ਪੁੱਛਾਂ ਤੇ ਕਿਸੇ ਨੂੰ ਮਿਲਿਆ? ਚਰਨਜੀਤ, ਕਿਸੇ ਨੂੰ ਲੱਗਦਾ ਮੁਆਵਜ਼ਾ ਮਿਲਿਆ ਹੋਊਗਾ?
ਇਹ ਇੱਕ ਇੱਕ ਚੀਜ਼ ਹੋਰ ਦੇਖੋ, ਮੁਆਵਜ਼ੇ ਤਾਂ ਛੱਡੋ, ਇਹ ਸਰਕਾਰ ਮੈਂ ਆਪਣੀ ਹੋਸ਼ 'ਚੋਂ ਦੇਖੋ, ਮੇਰੀ ਤਕਰੀਬਨ ਚਾਲੀ ਬਿਆਲੀ ਸਾਲ ਦੀ ਉਮਰ ਹੋ ਗਈ ਹੈ, ਵੋਟਾਂ ਪਾਉਂਦੇ ਆ ਰਹੇ ਹਾਂ, ਵੋਟਾਂ ਦੇਖੀਆਂ ਨੇ, ਬਹੁਤ ਕੁਝ ਦੇਖਿਆ, ਬੜਾ ਟਾਈਮ ਲੰਘ ਗਿਆ, ਉਮਰ ਤਾਂ ਅੱਧੇ ਪੜਾਅ ਤੇ ਆ ਚੁੱਕੇ ਹਾਂ।
ਹਾਂ ਹਾਂ
ਪਰ ਇਹ ਸਰਕਾਰ ਜਿਹੜੇ ਆਪਸੀ ਭਾਈਚਾਰੇ ਇਕੱਠੇ ਤੁਹਾਡੇ ਮੇਰੇ ਵਰਗੇ ਸੌ ਸੌ ਦੋ ਦੋ ਸੌ ਰੁਪਏ ਇਕੱਠੇ ਕਰਕੇ ਰਾਸ਼ਨ ਦਾ ਲੋਕਾਂ ਨੂੰ ਮਦਦ ਪਹੁੰਚਾ ਰਹੇ, ਉਹਨਾਂ ਤੇ ਵੀ ਆਪਣੇ ਫਲੈਕਸ ਬੈਨਰ ਲਾ ਕੇ ਫੋਟੋ ਸ਼ੂਟ ਚੱਲ ਰਿਹਾ ਜੀ ਪੰਜਾਬ ਦੇ ਵਿੱਚ, ਹੋਰ ਕੁਝ ਨਹੀਂ ਚੱਲ ਰਿਹਾ, ਫੋਟੋ ਸ਼ੂਟ ਚੱਲ ਰਿਹਾ।
ਬਿਲਕੁਲ, ਇੱਕ ਟਰੱਕ ਦੀ ਵੀਡੀਓ ਆਈ ਹੈ। ਹਾਂ,
ਪਰ ਇਹ ਜ਼ਮੀਨੀ ਜਿਹੜੀ ਹਕੀਕਤ ਦੀ ਗੱਲਾਂ ਤੁਸੀਂ ਦੇਖ ਰਹੇ ਹੋ ਅੱਜ ਕੀ ਹੋ ਰਿਹਾ। ਇਹ ਪੰਦਰਾਂ ਦਿਨ ਤੋਂ ਉਰੇ ਬੁੱਟੀ ਖੜੀ ਹੈ ਜੀ, ਵੀਹ ਦਿਨ ਤੋਂ ਬੁੱਟੀ ਖੜੀ ਹੈ।
ਮਹੀਨੇ ਮੈਂ ਦੋ ਮਹੀਨੇ ਪਹਿਲਾਂ ਵੀ ਲਾਈਵ ਕੀਤਾ ਸੀ, ਦੋ ਮਹੀਨੇ ਪਹਿਲਾਂ ਮੈਂ ਖਬਰ ਪਾਈ ਸੀ।
ਰਾਤ ਜਦੋਂ ਪਾਣੀ ਛੱਡਿਆ ਗਿਆ, ਹੁਣ ਪਾਣੀ ਛੱਡ ਦਿੱਤਾ ਪਿੱਛੋਂ, ਹੁਣ ਪ੍ਰਸ਼ਾਸਨ ਦੀ ਅੱਖ ਥੋੜੀ ਜਿਹੀ ਖੁੱਲੀ ਹੈ ਤੇ ਲਿਆ ਕੇ ਇੱਕ ਪੋਕਲੈਨ ਨਾਲ ਪੂਰਾ ਪਟਿਆਲਾ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਇਹ ਕਦੇ ਨਹੀਂ ਹੋ ਸਕਦਾ।
ਹਾਂ ਹਾਂ
ਸਰਕਾਰ ਨੂੰ ਚਾਹੀਦਾ ਇਹ ਜੁਮਲੇ ਚੁਟਕਲਿਆਂ ਤੋਂ ਬਾਹਰ ਆ ਕੇ ਜ਼ਮੀਨੀ ਪੱਧਰ ਤੇ ਲੋਕਾਂ ਦੇ ਵਿੱਚ ਵਿਚਰੋ। ਦਿੱਲੀ ਵਾਲਿਆਂ ਨੇ ਨਹੀਂ ਤੁਹਾਨੂੰ ਵੋਟਾਂ ਪਾਈਆਂ ਸੀ, ਵੋਟਾਂ ਤੁਹਾਨੂੰ ਪੰਜਾਬ ਨੇ, ਪਟਿਆਲੇ ਸ਼ਹਿਰ ਨੇ ਪਾਈਆਂ ਨੇ। ਨੌ ਐਮ ਐਲ ਏ ਨੇ ਪਟਿਆਲੇ ਜ਼ਿਲ੍ਹੇ ਨੂੰ, ਜ਼ਿਲ੍ਹੇ ਨੂੰ ਨੌ ਐਮ ਐਲ ਏ ਨੇ ਜੀ।
ਹੂੰ
ਉਹ ਪਠਾਨ ਮਾਜਰਾ ਸਾਹਿਬ ਨੇ ਕੱਲ ਇਹੋ ਜਿਹੀਆਂ ਗੱਲਾਂ ਇਹਨਾਂ ਦੀ ਸਰਕਾਰ ਦੀਆਂ ਪੋਲ ਖੋਲੀਆਂ, ਉਹ ਜੱਟ ਕਿਸੇ ਗੱਲ ਤੋਂ ਨਹੀਂ ਡਰਿਆ।
ਬਿਲਕੁਲ। ਹਾਂ, ਇਹ ਇਹ ਲੱਗਦਾ ਵੀ ਹੈ ਜੀ, ਲੱਗਦਾ ਵੀ ਹੈ ਕਿ ਜਿਹੜੇ ਸਰਕਾਰੀ ਅਫਸਰ ਹੈ ਉਹ ਸੁਣ ਨਹੀਂ ਰਹੇ।
ਇਹ ਇਹ ਅਸੀਂ ਚਾਹੁੰਦੇ ਅਸੀਂ ਚਾਹੁੰਦੇ ਸਾਡੇ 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 ਪਟਿਆਲੇ ਦੇ ਸਾਡੇ ਪਟਿਆਲੇ ਦੇ ਅਜੀਤਪਾਲ ਸਿੰਘ ਕੋਹਲੀ ਜੀ ਐਮ ਐਲ ਏ ਨੇ, ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਪਰਿਵਾਰ ਹੈ ਜੀ।
ਹੂੰ
ਉਹ ਐਮ ਐਲ ਏ ਦੇ ਹੱਥ ਵੱਢੇ ਪਏ ਨੇ ਜੀ ਸਰਕਾਰ ਨੇ, ਸਰਕਾਰ ਕੋਲ ਹੈ ਕੁਝ ਨਹੀਂ, ਕਰਜ਼ਾ ਚੱਕ ਚੱਕ ਕੇ ਸਰਕਾਰ ਆਪਣੀ ਤਨਖਾਹਾਂ ਚਲਾ ਰਹੀ ਹੈ।
ਹੂੰ ਹੂੰ ਹਾਂ,
ਪਰ ਜ਼ਮੀਨੀ ਪੱਧਰ ਤੇ ਲੋਕਾਂ ਦੇ ਨਾਲ ਅੱਜ ਸਾਰੇ ਐਮ ਐਲ ਏ ਨੂੰ ਖੜਨਾ ਚਾਹੀਦਾ। ਪਟਿਆਲੇ ਦੇ ਸ਼ੁਰੂ ਹੋਣਾ, ਇਹ ਪਾਣੀ ਅੱਗੇ ਤੱਕ ਸਾਰਾ ਸੰਗਰੂਰ ਖਾ ਜਾਏਗਾ ਜੀ। ਨਹੀਂ।
ਬਿਲਕੁਲ ਤੁਸੀਂ ਸਹੀ ਕਿਹਾ ਜੀ। ਤਸਵੀਰ ਤੁਸੀਂ ਦੇਖੋ, ਇਹ ਤਸਵੀਰ ਸਵਾਲਾਂ ਦਾ ਘੇਰਾ ਬਣਾ ਰਹੀ ਹੈ। ਲੋਕ ਚਿੰਤਿਤ ਨੇ। ਤੁਸੀਂ ਦੇਖੋ ਕਿਵੇਂ ਲੋਕ ਇੱਥੇ ਦੇਖਣ ਲਈ ਆ ਰਹੇ ਹੈ। ਇਸ ਲਈ ਦੇਖਣ ਲਈ ਆ ਰਹੇ ਹੈ ਕਿਉਂਕਿ ਇਹਨਾਂ ਨੂੰ ਫਿਕਰ ਹੈ ਘਰ ਦੇ ਜੋੜੇ ਹੋਏ ਸਮਾਨ ਦਾ। ਇੱਕ ਵਾਰ ਜੇਕਰ ਸਮਾਨ ਖਰਾਬ ਹੋ ਜਾਂਦਾ, ਦਸ ਸਾਲ ਸਮਾਨ ਨਹੀਂ ਤਿਆਰ ਹੁੰਦਾ, ਕਿਉਂਕਿ ਅੱਜ ਕੱਲ੍ਹ ਉਨੀ ਕੁ ਕਮਾਈ ਹੈ ਜਿੰਨਾ ਕਿ ਬੰਦੇ ਦਾ ਦਾਲ ਫੁਲਕਾ ਹੀ ਚੱਲਦਾ, ਤੇ ਕੋਈ ਚੀਜ਼ ਬਣਾਉਣੀ ਘਰ ਦੀ ਬੜੀ ਔਖੀ ਹੈ। ਕਿਸੇ ਨੇ ਕਿਸ਼ਤਾਂ ਤੇ ਲਿੱਤੀ ਹੁੰਦੀ ਹੈ, ਕਿਸੇ ਨੇ ਲੋਨ ਲਿੱਤਾ ਹੁੰਦਾ, ਉਹ ਰੁੜ ਜਾਂਦਾ ਜਦੋਂ ਸਮਾਨ, ਤਾਂ ਫਿਰ ਬੜੀ ਦਿੱਕਤਾਂ, ਬੜੀ ਪਰੇਸ਼ਾਨੀਆਂ ਆਉਂਦੀਆਂ। ਪਾਣੀ ਦਾ ਲੈਵਲ ਤੁਸੀਂ ਦੇਖ ਸਕਦੇ ਹੋ ਲਗਾਤਾਰ ਵਧਿਆ ਹੀ ਹੈ ਬਾਰਿਸ਼ ਕਰਕੇ, ਜਦਕਿ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਡਰਨ ਦੀ ਜਾਂ ਖਤਰੇ ਦੀ ਕੋਈ ਗੱਲ ਨਹੀਂ ਹੈ, ਪਰ ਲੋਕ ਕਿਵੇਂ ਸਮਝਣ? ਜਿਹਦੇ ਹੱਡ ਬੀਤੀ ਹੁੰਦੀ ਹੈ ਉਹ ਕਿਵੇਂ ਮੰਨ ਲੂਗਾ ਕੋਈ ਵੀ ਗੱਲ ਆ? ਤੁਸੀਂ ਦੇਖੋ ਕਿੱਥੇ ਤੱਕ ਲੋਕ ਇੱਥੇ ਇਕੱਠੇ ਹੋਏ ਨੇ, ਦੇਖਣ ਵਾਸਤੇ ਆ ਰਹੇ ਨੇ।
ਇਹ ਸਾਰੇ ਫਿਕਰਮੰਦ ਨੇ, ਇਹਨਾਂ ਦੇ ਘਰ ਨੇ ਇਸ ਇਲਾਕੇ ਦੇ ਵਿੱਚ, ਇਸ ਕਰਕੇ ਆ ਰਹੇ। ਕੋਈ ਕਿਸੇ ਨੂੰ ਸ਼ੌਂਕ ਨਹੀਂ ਹੈ ਕਿ ਕੰਮ ਕਾਰ ਛੱਡ ਕੇ। ਕਿਹੜੀ ਕਲੋਨੀ ਦਾ ਵੀਰੇ?
गोपाल कॉलोनी।
ਹਾਂ, ਫਿਕਰ ਪਈ ਹੈ ਵੀ ਪਾਣੀ ਨਾ ਆ ਜਾਵੇ, ਪਰ ਪ੍ਰਸ਼ਾਸਨ ਕਹਿੰਦਾ ਵੀ ਪਾਣੀ ਨਹੀਂ ਆਂਦਾ।
ਫਿਕਰ ਪਈ ਹੈ ਸਰ। ਪਾਣੀ ਨਾ ਪ੍ਰਸ਼ਾਸਨ
ਪਰ ਇਹ ਜਿਹੜੀ ਸਫਾਈ ਸਫੂਈ ਹੋ ਰਹੀ ਹੈ, ਇਹ ਠੀਕ ਹੈ ਹੁਣ?
ठीक तो होना चाहिए जी, और बचाव होना चाहिए उसी से।
ਪਿਛਲੀ ਵਾਰ ਨੁਕਸਾਨ ਹੋਇਆ, ਕੋਈ ਮੁਆਵਜ਼ਾ ਮਿਲਿਆ?
पिछली बार सात सात फुट पानी का रोजे बढ़ा हुआ था। उसके साथ साथ सरकार ने जो भी मतलब देखा भाई, कोई
ਨਹੀਂ, ਕੋਈ ਸਮਾਨ ਦੇਣ ਆਇਆ? ਕੋਈ ਬੈੱਡ, ਗੱਦੇ, ਕਿਸੇ ਚੀਜ਼ ਦਾ ਮੁਆਵਜ਼ਾ ਮਿਲਿਆ?
गद्दा ਮਿਲਿਆ ਸੀਗਾ, ਬਰਤਨ ਵੀ ਮਿਲੇ।
ਉਹ ਤਾਂ ਲੋਕ ਦੇ ਗਏ ਸੀ, ਸਰਕਾਰ ਨੇ ਕੁਝ ਦਿੱਤਾ?
ਸਰਕਾਰ ਵੱਲੋਂ ਤਾਂ ਆਪਾਂ ਨੂੰ ਨਹੀਂ, ਜਨਤਾ ਵੱਲੋਂ ਸੇਵਾ ਮਿਲੀ।
ਉਹ ਤਾਂ ਮੈਨੂੰ ਪਤਾ ਖਾਲਸਾ ਏਡ ਵਾਲਿਆਂ ਵੱਲੋਂ ਦਿੱਤੇ ਗਏ ਸੀ, ਅਸੀਂ ਕਵਰੇਜ ਕੀਤੀ ਸੀ। ਸਰਕਾਰ ਵੱਲੋਂ ਕੁਝ ਆਇਆ?
ਸਰਕਾਰ ਵੱਲੋਂ ਤਾਂ ਸਾਨੂੰ ਕੁਝ ਨਹੀਂ ਮਿਲਿਆ ਮੁਆਵਜ਼ਾ।
ਸਰਕਾਰ ਵੱਲੋਂ ਕਿਸੇ ਨੂੰ ਕੁਝ ਨਹੀਂ ਮਿਲਿਆ। ਗੋਪਾਲ ਕਲੋਨੀ ਦਾ ਤੂੰ ਵੀ? ਸਾਰੇ ਦੇਖੋ, ਇੱਥੇ ਗੋਪਾਲ ਕਲੋਨੀ ਦੇ ਲੋਕ ਇਕੱਠੇ ਹੋ ਗਏ। ਕਿਹੜੀ ਕਲੋਨੀ ਤੋਂ ਆਏ ਹੋ?
JP colony.
JP colony. ਕੀ ਲੱਗਦਾ ਹੈ, ਕੀ ਲੱਗਦਾ, ਕਿਉਂ ਦੇਖਣ ਆ ਰਹੇ ਹੋ ਇੱਥੇ?
ये पानी आ रहा है, इसके लिए आया। पिछले साल भी, उस साल के पानी आया।
ਹਾਂ।
ऐसा मान के चलो नुकसान बहुत दिया, आज तक सरकार ने कुछ नहीं भरा।
ਸਰਕਾਰ ਨੇ ਕੁਝ ਨਹੀਂ ਦਿੱਤਾ।
हाँ।
ਚਲੋ ਕੋਈ ਗੱਲ ਨਹੀਂ, ਹਜੇ ਪ੍ਰਸ਼ਾਸਨ ਕਹਿੰਦਾ ਕਿ ਹੜ੍ਹ ਦੀ ਕੋਈ ਸਥਿਤੀ ਨਹੀਂ ਹੈ, ਪਰ ਬਾਰਿਸ਼ ਜੇਕਰ ਲਗਾਤਾਰ ਪੈਂਦੀ ਰਹੀ ਤਾਂ ਫਿਰ ਧਿਆਨ ਰੱਖਣਾ ਪਏਗਾ। ਸੋ ਇਹ ਲੋਕ ਕੋਈ ਇੱਥੇ ਸੈਲਫੀ ਲੈਣ ਜਾਂ ਕਿਸੇ ਨੂੰ ਮਿਲਣ ਲਈ ਨਹੀਂ ਆਏ, ਕਿਸੇ ਦੇਖਣ ਲਈ ਨਹੀਂ ਆਏ, ਬਲਕਿ ਇਹਨਾਂ ਨੂੰ ਫਿਕਰ ਹੈ, ਇਹਨਾਂ ਨੂੰ ਟੈਨਸ਼ਨ ਹੈ ਕਿ ਕਿਤੇ ਪਾਣੀ ਜਿਹੜਾ ਹੈ ਦੁਬਾਰਾ ਇਹਨਾਂ ਦੇ ਘਰਾਂ ਦੇ ਵਿੱਚ ਨਾ ਵੜ ਜੇ, ਇਹਨਾਂ ਦਾ ਨੁਕਸਾਨ ਨਾ ਹੋ ਜਾਵੇ। ਇਸ ਕਰਕੇ ਲੋਕ ਇਹ ਇੱਥੇ ਇਕੱਠੇ ਹੋ ਰਹੇ ਨੇ। ਹਾਂਜੀ ਵੀਰੇ, ਕਿਹੜੇ ਕਿਹੜੇ ਇਲਾਕੇ ਤੋਂ ਆਏ ਹੋ? ਇਸੇ ਇਲਾਕੇ ਤੋਂ? ਚਲੋ ਕੋਈ ਗੱਲ ਨਹੀਂ, ਫਿਕਰ ਦੇਖੋ ਸਾਰਿਆਂ ਨੂੰ ਹੈਗਾ, ਲੋਕ ਟੈਨਸ਼ਨ ਦੇ ਵਿੱਚ ਹੈ, ਇਸ ਕਰਕੇ ਦੇਖਣ ਲਈ ਆ ਰਹੇ ਹੈ ਕਿ ਕਿਤੇ ਕੋਈ ਮੁਸੀਬਤ ਤਾਂ ਨਹੀਂ ਆ ਰਹੀ, ਕਿਤੇ ਕੋਈ ਟੈਨਸ਼ਨ ਤਾਂ ਨਹੀਂ ਹੋ ਰਹੀ। ਇਹ ਸਰਕਾਰ ਨੇ ਜਿਹੜਾ ਅੱਜ ਕੰਮ ਸ਼ੁਰੂ ਕੀਤਾ, ਇਹ ਕੰਮ ਦੋ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ। ਇਸ ਕਰਕੇ ਮੈਨੂੰ ਹੁਣ ਪੰਜਾਬੀ ਦੀ ਉਹ ਕਹਾਵਤ ਯਾਦ ਆ ਰਹੀ ਹੈ ਕਿ ਬੂਹੇ ਆਈ ਜੰਨ ਵਿੰਨੋ ਕੁੜੀ ਦੇ ਕੰਨ। ਇਹ ਬਾਰ-ਬਾਰ ਕਹਾਵਤ ਕਿਉਂ ਚੇਤੇ ਆਉਂਦੀ ਹੈ? ਕਿਉਂਕਿ ਜਦੋਂ ਲੱਗ ਰਿਹਾ ਕਿ ਪਾਣੀ ਆਉਣ ਵਾਲਾ, ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਬਾਰਿਸ਼ ਲਗਾਤਾਰ ਪੈ ਰਹੀ ਹੈ, ਤਾਂ ਫਿਰ ਇੱਕ ਮਸ਼ੀਨ ਲਗਾ ਕੇ, ਚਾਰ ਮਜ਼ਦੂਰ ਲਾ ਕੇ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਮੈਂ ਪਹਿਲਾਂ ਹੀ ਕਿਹਾ, ਜਿਸ ਤਰ੍ਹਾਂ ਕਿ ਲੀਡਰ ਫੋਟੋਆਂ ਖਿਚਾ ਰਹੇ ਨੇ, ਫੋਟੋਆਂ ਖਿਚਾ ਖਿਚਾ ਪਾ ਕੇ ਦੱਸਣਾ ਚਾਹੁੰਦੇ ਆ ਵੀ ਅੱਜ ਅਸੀਂ ਪੰਜਾਬ ਦੇ ਹਿਤੈਸ਼ੀ ਹਾਂ, ਪੰਜਾਬ ਦੇ ਲਈ ਕੰਮ ਕਰ ਰਹੇ ਹਾਂ, ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਾਂ। ਪਰ ਮਦਦ ਫੋਟੋਆਂ ਖਿਚਾਉਣ ਨਾਲ ਜਾਂ ਰਾਸ਼ਨ ਦੇਣ ਨਾਲ ਨਹੀਂ ਹੋਣੀ। ਮਦਦ ਉਦੋਂ ਹੋਣੀ ਹੈ ਜਦੋਂ ਇਹਨਾਂ ਦੇ ਮੁਆਵਜ਼ੇ ਪੂਰੇ ਕੀਤੇ ਗਏ। ਫਸਲ ਦੀ ਮੈਂ ਗੱਲ ਕਰ ਲਾਂ, ਜਿਹੜੀ ਫਸਲ ਅੱਜ ਕਿਸਾਨ ਦੀ ਖਰਾਬ ਹੋ ਗਈ ਹੈ, ਉਹ ਦੁਬਾਰਾ ਜੀਰੀ ਬੀਜ ਨਹੀਂ ਸਕਦਾ, ਕਣਕ ਬੀਜਣ ਨੂੰ ਸਮਾਂ ਪਿਆ ਤੇ ਉਹ ਤਾਂ ਨਾ ਇੱਧਰ ਦਾ ਨਾ ਉੱਧਰ ਦਾ। ਹੁਣ ਉਹ ਉਡੀਕੂਗਾ ਵੀ ਜਦੋਂ ਮੈਂ ਜ਼ਮੀਨ ਪੱਧਰੀ ਕਰਾਂ, ਪਾਣੀ ਕੱਢਾਂ, ਰੇਤਾ ਖਤਮ ਕਰਾਂ, ਮਿੱਟੀ ਲੈਵਲ ਤੇ ਲਿਆਵਾਂ, ਫਿਰ ਮੈਂ ਫਸਲ ਬੀਜਾਂ, ਤਾਂ ਕਿਤੇ ਜਾ ਕੇ ਉਹਨੂੰ ਸੁੱਖ ਦਾ ਸਾਹ ਆਊਗਾ। ਉਸ ਤੋਂ ਬਿਨਾ ਉਹਦੇ ਕੋਲ ਕੋਈ ਗੁਜ਼ਾਰਾ ਨਹੀਂ ਹੈ। ਇਹ ਜਿਹੜੀ ਫਸਲ ਖਰਾਬ ਹੋਊਗੀ, ਇਸ ਦਾ ਮੁਆਵਜ਼ਾ ਅੱਜ ਮੁੱਖ ਮੰਤਰੀ ਚਿੱਠੀਆਂ ਪਾਉਂਦੇ ਨੇ ਕੇਂਦਰ ਸਰਕਾਰ ਨੂੰ ਕਿ ਜੀ ਮੁਆਵਜ਼ਾ ਦਿੱਤਾ ਜਾਵੇ। ਅੱਜ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਵੀ ਗੱਲ ਹੋਈ ਹੈ, ਮੁੱਖ ਮੰਤਰੀ ਨੂੰ ਫੋਨ ਕੀਤਾ ਗਿਆ। ਇਹ ਸਾਰੇ ਇੰਤਜ਼ਾਮਾਤ ਪਹਿਲਾਂ ਕਿਉਂ ਨਹੀਂ ਕੀਤੇ ਗਏ? ਲੋਕ ਇਹ ਸਵਾਲ ਪੁੱਛਦੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਜਿਹੜੀ ਸਰਕਾਰ ਕਹਿੰਦੀ ਹੈ ਅਸੀਂ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੁਆਰਾ ਚੁਣੇ ਗਏ ਲੋਕ ਆ, ਤੇ ਫਿਰ ਉਹ ਆਮ ਲੋਕਾਂ ਦੀ ਸਾਰ ਲੈਣ ਲਈ ਜ਼ਮੀਨ ਦੇ ਉੱਤੇ ਕਿਉਂ ਨਹੀਂ ਆਏ? ਪਹਿਲਾਂ ਇਹ ਸਾਰੇ ਕੰਮ ਕਿਉਂ ਨਹੀਂ ਕਰਾਏ ਗਏ? ਆਹ ਦੇਖੋ ਕਿਵੇਂ ਇੱਥੇ ਆਹ ਬੂਟੀ ਹੀ ਬੂਟੀ ਲੱਗੀ ਹੋਈ ਹੈ ਤੇ ਇਹ ਕਿਤੇ ਨਾ ਕਿਤੇ ਬੰਨ ਬਣਦੀ ਹੈ, ਪਾਣੀ ਰੁੜ- ਰੁਕਦਾ ਇੱਥੇ ਤੇ ਫਿਰ ਅੱਗੇ ਜਾ ਕੇ ਇਹ ਕਿਤੇ ਨਾ ਕਿਤੇ ਲੋਕਾਂ ਨੂੰ ਖਰਾਬ ਕਰੂਗੀ।